Chabbewal, Member Parliament.
ਹਾਂਜੀ ਹਾਂਜੀ, ਇੱਕ ਮਿੰਟ ਸਰ, ਸਰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮਾੜਾ ਦੇ। ਹੋ ਗਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ।
ਹੈ, ਜਿਹਦਾ ਮਤਲਬ ਹੈ ਜੋੜਨਾ। ਯੋਗ ਦਾ ਅਰਥ ਹੈ ਆਤਮਾ ਨਾਲ ਪਰਮਾਤਮਾ ਨੂੰ ਜੋੜਨਾ। ਯੋਗ ਦਾ ਮੁੱਖ ਅਰਥ ਹੈ ਅਨੁਸ਼ਾਸਨ। International Yoga Day, sir. We welcome Shri Brahm Shankar Jimpa ji, Honorable Revenue Minister, Punjab, Mister Jai Krishan Singh Rouri ji, Honorable Deputy Speaker, Punjab Vidhan Sabha, Doctor Rajkumar. ਕਿ ਯੋਗਾ ਦੀ ਉਤਪਤੀ ਬਾਰੇ ਵੱਖ-ਵੱਖ ਵਿਦਵਾਨਾਂ ਨੇ ਵੱਖ-ਵੱਖ ਵਿਚਾਰ ਪ੍ਰਗਟ ਕੀਤੇ ਹਨ। ਕੁਝ ਵਿਦਵਾਨ ਕਹਿੰਦੇ ਹਨ ਕਿ ਇਹ ਪੰਜ ਸੌ B C ਪੁਰਾਣਾ ਹੈ। ਹਾਲਾਂਕਿ ਇਤਿਹਾਸ ਦੇ ਪੰਨੇ ਪਲਟਣ ਤੋਂ ਇਹ ਪਤਾ ਲੱਗਦਾ ਹੈ ਕਿ ਸਿੰਧੂ ਘਾਟੀ ਦੀ ਸਭਿਅਤਾ ਤੋਂ ਮਿਲੀ
ਦੇ ਪੈਰਲਲ ਆ ਕੇ ਮਾੜਾ ਜਿਹਾ ਰੁਕੋ ਔਰ ਫਿਰ ਨੀਚੇ ਲੈ ਬਾਹਾਂ। ਇੱਕ ਵਾਰ ਫਿਰ ਸਾਹ ਭਰਦੇ ਹੋਏ ਆਪਣੀਆਂ ਬਾਹਾਂ ਨੂੰ ਮੋਢਿਆਂ ਦੇ ਬਰਾਬਰ ਆ ਕੇ ਰੁਕੋ, ਥੋੜਾ ਬਾਹਰ ਨੂੰ ਸਟ੍ਰੈਚ ਕਰੋ, ਸਮਾਈਲ ਦੇ ਨਾਲ ਉੱਪਰ ਲੈ ਜਾਓ, ਡੋਲੇ ਕੰਨਾਂ ਨੂੰ ਟੱਚ ਕਰ ਜਾਣ, ਅਪਰ ਆਰਮਸ ਕੰਨਾਂ ਨੂੰ ਟੱਚ ਕਰ ਜਾਣ, ਹਥੇਲੀਆਂ ਬਾਹਰ ਨੂੰ, ਚਿਹਰੇ ਤੇ ਸਮਾਈਲ, ਵਾਪਸ ਮੋਢਿਆਂ ਦੇ ਬਰਾਬਰ ਆ ਕੇ ਰੁਕੋ, ਸਟ੍ਰੈਚ ਕਰੋ ਬਾਹਰ ਨੂੰ, ਨੀਚੇ ਆ ਜਾਓ। ਇੱਕ ਵਾਰ ਫਿਰ ਸਾਹ ਭਰਦੇ।
ਸਰ ਦੇਖੀ ਦੇਖੀ।
ਆ ਜਾਓ ਪਲੀਜ਼। ਆਓ ਜੀ, ਆਓ ਪਲੀਜ਼।
ਆਸੀਨ ਹੋ ਜਾਣ। We welcome um, Doctor Rajkumar Chabbewal ji, Member Parliament.
ਮੈਂ ਯੋਗਾ ਦਿਵਸ ਦੀਆਂ ਸਾਰਿਆਂ ਨੂੰ ਵਧਾਈਆਂ ਦਿੰਦਾ ਜੀ। ਤੁਸੀਂ ਦੇਖੋ, ਜਿਹੜਾ ਹੁਸ਼ਿਆਰਪੁਰ ਹੈ, ਇਹ ਪਹਿਲੇ ਨੰਬਰ ਤੇ ਹੈ ਪੰਜਾਬ 'ਚ। ਸਭ ਤੋਂ ਜ਼ਿਆਦਾ ਜਿਹੜੀ ਅਪਟੇਕ ਇੱਥੇ ਹੈ ਔਰ ਸਾਡਾ ਬਹੁਤ ਅੱਛਾ ਚੱਲ ਰਿਹਾ ਹੈਗਾ। ਸੋ ਮੈਂ ਹੁਸ਼ਿਆਰਪੁਰ ਵਾਲਿਆਂ ਨੂੰ ਵੀ ਵਧਾਈ ਦਿੰਦਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਸੀਐਮ ਦੀ ਯੋਗਸ਼ਾਲਾ, ਬਹੁਤ ਸਾਡਾ ਇਹ ਸੁਪਰ ਹਿੱਟ ਪ੍ਰੋਗਰਾਮ ਰਿਹਾ।
ਬਹੁਤ ਜ਼ਿਆਦਾ ਇਹਦਾ ਲੋਕਾਂ ਨੂੰ ਬੈਨੀਫਿਟ ਵੀ ਹੋ ਰਿਹਾ, ਲੋਕ ਇਹਨੂੰ ਐਪਰੀਸ਼ੀਏਟ ਵੀ ਕਰ ਰਹੇ ਆ। ਸਾਰੇ ਜਿੰਨੇ ਸਾਡੇ ਡਿਸਟ੍ਰਿਕਟ ਹੈੱਡਕੁਆਟਰ ਹੈ ਔਰ ਜਿਹੜੀਆਂ ਮੇਜਰ ਸਿਟੀਜ਼ ਹੈ, ਸਾਰੇ ਬਲਾਕਾਂ ਤੱਕ ਅਸੀਂ ਪਹੁੰਚ ਗਏ ਆ। ਆਉਣ ਵਾਲੇ ਦਿਨਾਂ ਤੱਕ ਅਸੀਂ ਹਰ ਪਿੰਡ ਦੇ ਵਿੱਚ ਜਿੰਨੇ ਸਾਡੇ ਜਿੰਨੇ ਵੀ ਸਾਡੇ ਹੈਗੇ ਨਾ ਜੀ, ਜਿਹੜੇ ਸੀਐਚਓਜ਼ ਹੈਗੇ ਆ, community health officers, health and wellness centre ਹੈ, ਉਹਨਾਂ ਸਾਰਿਆਂ ਦੇ ਵਿੱਚ, ਸਕੂਲਾਂ ਦੇ ਵਿੱਚ ਜਿਹੜੇ ਬੱਚੇ ਆ, ਉਹਨਾਂ ਨੂੰ ਸਕੂਲਾਂ ਵਾਸਤੇ ਬਹੁਤ ਜ਼ਰੂਰੀ ਹੈ ਜੀ ਇਹ, ਤੇ ਉਹ ਅਸੀਂ ਸਾਰੇ ਸਕੂਲਾਂ ਦੇ ਵਿੱਚ ਵੀ ਸ਼ੁਰੂ ਕਰਨ ਜਾ ਰਹੇ ਹਾਂ ਔਰ ਸਾਰੇ ਪਿੰਡਾਂ ਦੇ ਵਿੱਚ ਵੀ, ਸਾਰੇ ਮਹੱਲਿਆਂ ਦੇ ਵਿੱਚ ਸ਼ੁਰੂ ਕਰਨ ਜਾ ਰਹੇ ਹਾਂ।
I welcome, I thanks everybody. ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਇਸ ਓਕੇਸ਼ਨ
ਜਿੰਨਾ ਲੋਕਾਂ ਦਾ ਹੈਲਦੀ ਲਾਈਫ ਸਟਾਈਲ ਹੋਏਗਾ, ਉਨੀਆਂ ਬਿਮਾਰੀਆਂ ਘੱਟ ਹੋਣਗੀਆਂ। ਸੋ ਬਿਮਾਰੀ ਦੀ ਜਿਹੜੀ ਡਾਕਟਰ ਨੇ ਚਾਰ ਕੰਮ ਕਰਨੇ ਹੁੰਦੇ ਆ, ਆਪਾਂ ਕਿਊਰੇਟਿਵ ਸਰਵਿਸਿਜ਼ ਦਾ ਦੇਖਦੇ ਆ, ਆਪਾਂ ਥੋੜਾ ਮੋਟਾ ਆਪਾਂ ਨੂੰ ਰੀਹੈਬਿਲਿਟੇਸ਼ਨ ਦਾ ਹੁੰਦਾ ਕਿ ਫਿਜ਼ੀਓਥੈਰੇਪੀ ਦਾ ਹੁੰਦਾ, ਪਰ ਜਿਹੜੀ prevention of disease and disease and promotion of health ਹੈ, ਇਹ ਪਹਿਲਾਂ ਹੈਲਥ ਡਿਪਾਰਟਮੈਂਟ ਕੰਮ ਨਹੀਂ ਕਰਦਾ ਸੀਗਾ। ਸਾਡੇ ਸੀਐਮ ਸਾਹਿਬ ਨੇ ਔਰ ਅ, ਅਰਵਿੰਦ ਕੇਜਰੀਵਾਲ ਜੀ ਦਾ ਕਨਸੈਪਟ ਸੀ ਜੋ ਉਹਨਾਂ ਨੇ ਦਿੱਲੀ ਤੋਂ ਸ਼ੁਰੂ ਕੀਤਾ ਸੀਗਾ ਕਿ ਸਾਰਿਆਂ ਨੂੰ ਯੋਗ ਕਰਨਾ ਚਾਹੀਦਾ। ਉਹਨਾਂ ਨੇ ਦਿੱਲੀ 'ਚ ਇੰਟਰੋਡਿਊਸ ਕੀਤਾ, ਉੱਥੇ ਅਨਫੋਰਚੂਨੇਟਲੀ ਐਲਜੀ ਸਾਹਿਬ ਨੇ ਬੰਦ ਕਰਾ ਦਿੱਤਾ ਸੀ। ਸੋ ਉਹਨਾਂ ਨੇ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਜਿੱਥੇ ਵੱਧ ਫੁੱਲ ਲਿਆ ਔਰ ਮੈਨੂੰ ਖੁਸ਼ੀ ਹੈ ਕਿ ਉਹਨਾਂ ਦਾ ਜਿਹੜਾ ਇਹ ਪ੍ਰੋਜੈਕਟ ਹੈ, ਇਹ ਬਹੁਤ ਅੱਛੀ ਪ੍ਰੋਗਰੈਸ ਕਰ ਰਿਹਾ ਪੰਜਾਬ ਦੇ ਵਿੱਚ ਔਰ ਬਹੁਤ ਜਲਦੀ ਜਿਹੜਾ ਹੈਗਾ, ਤੁਹਾਡੇ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕੋਈ ਡਾਇਲਸਿਸ ਸੈਂਟਰ ਭਰੇ ਪਏ ਆ, ਲੋਕਾਂ ਨੂੰ ਸਟ੍ਰੋਕ ਹੋ ਰਿਹਾ, ਹਾਰਟ ਅਟੈਕ ਹੋ ਰਿਹਾ, ਉਹ ਘਟ ਜਾਣਗੇ। ਖਤਮ ਨਹੀਂ ਹੁੰਦੀ ਕੋਈ ਬਿਮਾਰੀ, ਬਟ ਘਟ ਜਾਣਗੇ ਇਹਦੇ ਨਾਲ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ ਹੈ, ਇਹਦੇ ਬਾਰੇ ਕੀ ਕਹਿਣਾ?
ਜੀ। ਰੱਬ ਦਾ ਸ਼ੁਕਰਾਨਾ ਕਰਦੇ ਹਾਂ ਜੀ। ਮਾਨਯੋਗ ਅਦਾਲਤ ਨੇ ਜਿਹੜਾ ਹੈਗਾ ਬਹੁਤ ਵਧੀਆ ਫੈਸਲਾ, ਅ, ਉਹਨਾਂ ਨੂੰ ਇਨਸਾਫ ਮਿਲਿਆ ਹੈਗਾ। ਅਸੀਂ ਅ, ਜਿਹੜਾ ਸਤਿਆਮੇਵ ਜਯਤੇ ਔਰ ਰੱਬ ਦਾ ਸ਼ੁਕਰਾਨਾ ਕਰਦੇ ਹਾਂ ਜੀ। ਅਸੀਂ ਅਰਦਾਸਾਂ ਕਰਦੇ ਸੀਗੇ, ਮਿਲੀਅਨਸ ਆਫ ਪ੍ਰੇਅਰਸ ਆਨਸਰਡ ਜੀ। ਲੋਕਾਂ ਨੇ, ਕਰੋੜਾਂ ਲੋਕ ਅਰਦਾਸ ਕਰਦੇ ਸੀ, ਰੋਜ਼ ਸਵੇਰੇ ਉੱਠ ਕੇ ਸ਼ਾਮ ਨੂੰ ਗੁਰਦੁਆਰੇ ਜਾਂਦੇ ਸੀ, ਮੰਦਿਰ ਜਾਂਦੇ ਸੀ, ਮਸਜਿਦ ਜਾਂਦੇ ਸੀ। ਸਾਰੇ ਜਿਹੜੇ ਸਾਰੇ ਧਰਮਾਂ ਦੇ ਸਾਰੇ ਲੋਕ ਜਿਹੜੇ ਉਹਨਾਂ ਤੋਂ, ਖਾਸ ਕਰਕੇ ਜਿਹੜਾ ਯੂਥ ਹੈ, ਜਿਵੇਂ ਤੁਸੀਂ ਦੇਖਦੇ ਹੋ ਪੇਪਰ ਲੀਕ ਹੋ ਰਹੇ ਆ, ਅਰਵਿੰਦ ਕੇਜਰੀਵਾਲ ਜੀ ਨੇ ਇਹੋ ਜਿਹਾ ਸਿਸਟਮ ਦਿੱਤਾ ਕਿ ਉਹਨਾਂ ਨੇ ਕਿਹਾ ਵੀ ਜਿਹੜੀ ਜਿਹੜੀ ਤੁਹਾਡੀ ਰਾਜਨੀਤੀ ਹੈ ਨਾ, ਉਹਦੇ ਤੁਸੀਂ ਗੱਲ ਕਰੋ ਸਿਹਤ ਦੀ, ਸਿੱਖਿਆ ਦੀ, ਰੁਜ਼ਗਾਰ ਦੀ। ਇੱਕ ਨਰੋਈ ਕਿਸਮ ਦੀ ਰਾਜਨੀਤੀ ਦਿੱਤੀ ਹੈ ਉਹਨਾਂ ਨੇ। ਸੋ ਉਹਨਾਂ ਮੈਂ ਮੈਂ ਉਹਨਾਂ ਦਾ ਸਵਾਗਤ ਕਰਦਾ ਜੀ। ਉਹਨਾਂ ਨੂੰ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਇਸੇ ਤਰ੍ਹਾਂ ਦੇਸ਼ ਦੀ ਸੇਵਾ ਕਰਦੇ ਰਹਿਣ। ਇੱਕ ਐਗਜ਼ਾਮਪਲਰੀ ਫਾਈਟ ਉਹਨਾਂ ਨੇ ਪੁੱਟ ਅਪ ਕੀਤੀ ਹੈ ਜੀ, ਜਿਹਦੀ ਕਿ ਕੋਈ ਮਿਸਾਲ ਕੰਟੈਂਪਰੇਰੀ ਪਹਿਲਾਂ ਬਹੁਤ ਲੋਕਾਂ ਨੇ ਸੈਕਰੀਫਾਈਸ ਆਜ਼ਾਦੀ ਵਾਸਤੇ ਬਹੁਤ ਕੀਤੀਆਂ ਸੀ, ਬਟ ਆਜ਼ਾਦੀ ਤੋਂ ਬਾਅਦ ਜੇ ਕਿਸੇ ਪੋਲੀਟੀਸ਼ੀਅਨ ਨੇ, ਅਹ, ਮੈਂ ਕਹੂੰਗਾ ਕਿ ਜੇ ਕਿਸੇ ਨੇ ਫਾਈਟ ਦਿੱਤੀ ਹੈ ਔਰ ਅਹ, ਉਹਨਾਂ ਨੂੰ ਵਾਹਿਗੁਰੂ ਦੀ ਕਿਰਪਾ ਹੋਈ ਉਹਨਾਂ ਦੇ ਉੱਤੇ, ਤੇ ਮੈਂ ਬਹੁਤ ਬਹੁਤ ਅਸੀਂ ਖੁਸ਼ ਹਾਂ ਜੀ ਸਾਰੇ ਜਣੇ ਔਰ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਤਾਂ ਕਿ ਉਹ ਸਮਾਜ ਦੀ ਸੇਵਾ ਕਰ ਸਕਣ।